ਆਖਰ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਕਰ ਦਿੱਤਾ ਵੱਡਾ ਐਲਾਨ, ਸੁਣਾ ਦਿੱਤੀ ਵੱਡੀ ਖੁਸ਼ੀ ਦੀ ਖਬਰ। ਹੁਣ ਕਿਸਾਨਾਂ ਨੂੰ ਹਰ ਜਿਹੜੇ ਕਿਸਾਨ ਨੂੰ ਪ੍ਰਤੀ ਏਕੜ ਪੰਦਰਾਂ ਸੌ ਰੁਪਏ ਮਿਲਣਗੇ, ਪਰ ਕਿਹੜੇ ਕਿਸਾਨ ਨੂੰ ਮਿਲਣਗੇ ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਹੁਣ ਝੋਨੇ ਦੀ ਬਿਜਾਈ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ, ਤਾਂ ਝੋਨੇ ਦੇ ਲਈ ਪਾਣੀ ਦੀ ਖਪਤ ਬਹੁਤ ਜ਼ਿਆਦਾ, ਤਾਂ ਜਿਸ ਨੂੰ ਦੇਖਦਿਆਂ ਹੋਇਆਂ ਮਾਨ ਸਰਕਾਰ ਦੇ ਵੱਲੋਂ ਸਿੱਧੀ ਬਿਜਾਈ ਦੇ ਲਈ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ, ਕਿਸਾਨਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਆ ਕਿ ਤੁਸੀਂ ਸਿੱਧੀ ਬਿਜਾਈ ਕਰੋ ਤਾਂ ਜੋ ਪਾਣੀ ਦੀ ਬਚਤ ਹੋਵੇ। ਤਾਂ ਸਿੱਧੀ ਬਿਜਾਈ ਕਰਨ ਵਾਲੇ ਕਿਸਾਨ ਨੂੰ ਪ੍ਰਤੀ ਏਕੜ ਪੰਦਰਾਂ ਸੌ ਰੁਪਏ ਮਦਦ ਕੀਤੀ ਜਾਵੇਗੀ। ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਸਾਨਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ। ਤਾਂ ਦੱਸ ਦਈਏ ਕਿ ਬਾਸਮਤੀ ਚੌਲ ਉਗਾਉਣ ਵਾਲੇ ਕਿਸਾਨਾਂ ਨੂੰ ਡੀ ਐਸ ਆਰ ਤਕਨੀਕ ਰਾਹੀਂ ਪ੍ਰਤੀ ਏਕੜ ਪੰਦਰਾਂ ਸੌ ਰੁਪਏ ਦੀ ਮਦਦ ਮਿਲ ਸਕਦੀ ਹੈ, ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਿਹਾ ਗਿਆ। ਤਾਂ ਪਿਛਲੇ ਸਾਲ ਦੀ ਜੇਕਰ ਗੱਲ ਕੀਤੀ ਜਾਵੇ, ਦੋ ਪੁਆਇੰਟ ਤਰਵੰਜਾ ਲੱਖ ਏਕੜ ਜ਼ਮੀਨ ਤੇ ਡੀ ਐਸ ਆਰ ਅਪਣਾਇਆ ਗਿਆ ਸੀ ਤੇ ਇਸ ਵਾਰ ਦੋ ਹਜ਼ਾਰ ਤੇਈ ਦੇ ਮੁਕਾਬਲੇ ਸੰਤਾਲੀ ਪ੍ਰਤੀਸ਼ਤ ਵਾਧਾ ਦਰਜ ਕੀਤਾ ਗਿਆ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਤੱਕ ਇੱਕੀ ਹਜ਼ਾਰ ਤਿੰਨ ਸੌ ਅਠੱਤੀ ਕਿਸਾਨਾਂ ਨੂੰ ਉਨੱਤੀ ਪੁਆਇੰਟ ਦੋ ਕਰੋੜ ਰੁਪਏ ਦੀ ਸਹਾਇਤਾ ਪ੍ਰਦਾਨ ਹੋ ਚੁੱਕੀ ਹੈ। ਤਾਂ ਉਨੱਤੀ ਕਰੋੜ ਰੁਪਏ ਦੀ ਸਹਾਇਤਾ ਕਿਸਾਨਾਂ ਨੂੰ ਮਿਲ ਚੁੱਕੀ ਹੈ, ਤਾਂ ਸਿਰਫ ਇੱਕੀ ਹਜ਼ਾਰ ਤਿੰਨ ਸੌ ਅਠੱਤੀ ਕਿਸਾਨਾਂ ਨੂੰ ਮਿਲ ਚੁੱਕਿਆ, ਇਹ ਜਿਹੜੀ ਆ ਮਦਦ ਮਿਲ ਚੁੱਕੀ ਆ। ਤਾਂ ਜਿਹੜੇ ਕਿਸਾਨ ਸਿੱਧੀ ਬਿਜਾਈ ਕਰਦੇ ਨੇ, ਬਹੁਤ ਸਾਰੇ ਕਿਸਾਨ ਨੇ ਅਜਿਹੇ ਜਿਹੜੇ ਸਿੱਧੀ ਬਿਜਾਈ ਮਜਬੂਰੀ ਕਰਕੇ ਵੀ ਕਰਦੇ ਨੇ, ਕਿਉਂਕਿ ਮੋਟਰਾਂ ਅੱਜ ਕੱਲ੍ਹ ਜਿਹੜੀਆਂ ਲਵਾਉਣੀਆਂ ਉਹ ਸੌਖੀਆਂ ਨਹੀਂ ਹੈ। ਦੋ ਦੋ ਲੱਖ ਪੰਜ ਪੰਜ ਲੱਖ ਰੁਪਇਆ ਲੱਗ ਜਾਂਦਾ। ਤਾਂ ਇੱਕ ਆਮ ਕਿਸਾਨ ਜਿਨ੍ਹਾਂ ਦੇ ਕੋਲ ਕਿੱਲਿਆਂ ਦੇ ਵਿੱਚ ਵੀ ਫਸਲ ਨਹੀਂ ਹੈ, ਸਿਰਫ ਏਕੜਾਂ ਦੇ ਵਿੱਚ ਫਸਲ ਆ, ਤਾਂ ਉਹ ਛੋਟਾ ਕਿਸਾਨ ਜਿਹੜਾ ਆ ਕਿੱਲੇ ਤੋਂ ਵੀ ਘੱਟ ਜਿਸ ਦੇ ਕੋਲ ਜ਼ਮੀਨ ਆ ਜਾਂ ਦੋ ਕਿੱਲੇ ਜ਼ਮੀਨ ਆ, ਪੰਜ ਕਿੱਲੇ ਤੋਂ ਹੇਠਾਂ ਹੇਠਾਂ, ਤਾਂ ਮੋਟਰ ਕਈ ਵਾਰ ਨਹੀਂ ਲਵਾ ਸਕਦੇ, ਤਾਂ ਫਿਰ ਉਹਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ। ਤਾਂ ਹਾਲਾਂਕਿ ਹੁਣ ਤਾਂ ਪੰਜਾਬ ਸਰਕਾਰ ਦੇ ਵੱਲੋਂ ਨਹਿਰੀ ਪਾਣੀ, ਕੱਸੀਆਂ, ਸੂਏ, ਤਾਂ ਇਹ ਪਾਣੀ ਜਿਹੜਾ ਆ ਛੱਡਿਆ ਜਾ ਰਿਹਾ। ਜਿਹੜੀਆਂ ਕੱਸੀਆਂ ਨੇ ਪੁਰਾਣੀਆਂ ਜਿਹੜੀਆਂ ਖੇਤਾਂ ਦੇ ਵਿੱਚ ਲੰਘਦੀਆਂ ਸੀ, ਤਾਂ ਉਹ ਦੁਬਾਰਾ ਤੋਂ ਸ਼ੁਰੂ ਕਰ ਦਿੱਤੇ ਆ, ਕਿਉਂਕਿ ਪਾਣੀ ਜਿਹੜਾ ਇੱਕ ਤਾਂ ਕੁਦਰਤੀ ਪਾਣੀ ਹੁੰਦਾ ਤੇ ਦੂਜਾ ਜਿਹੜਾ ਹੁੰਦਾ ਇਲੈਕਟ੍ਰੀਕਲ ਬਿਜਲੀ ਨਾਲ ਜਿਹੜਾ ਪਾਣੀ ਮੋਟਰਾਂ ਦੇ ਰਾਹੀਂ ਤੁਸੀਂ ਖੇਤ ਭਰਦੇ ਹੋ, ਤਾਂ ਉਸ ਦੇ ਨਾਲ ਝੋਨੇ ਦੀ ਬਿਜਾਈ ਦੇ ਵਿੱਚ ਪੂਰਾ ਨਹੀਂ ਪੈਂਦਾ। ਤਾਂ ਜਿਹੜਾ ਕੁਦਰਤੀ ਪਾਣੀ ਹੁੰਦਾ, ਕੁਦਰਤੀ ਸਰੋਤ ਹੁੰਦਾ, ਉਸ ਦੇ ਨਾਲ ਕਿਸਾਨਾਂ ਨੂੰ ਪਾਣੀ ਦੀ ਜਿਹੜੀ ਕੋਈ ਕਿੱਲਤ ਨਹੀਂ ਆਉਂਦੀ, ਕਿਸਾਨਾਂ ਨੂੰ ਜਿਹੜੀ ਕੋਈ ਵੀ ਮੁਸ਼ਕਿਲ ਪਰੇਸ਼ਾਨੀ ਨਹੀਂ ਆਉਂਦੀ, ਤਾਂ ਉਸ ਦੇ ਨਾਲ ਉਹਨਾਂ ਦੀ ਫਸਲ ਵੀ ਵਧੀਆ ਹੋ ਜਾਂਦੀ ਆ, ਪਾਣੀ ਵੀ ਬਚ ਜਾਂਦਾ, ਬਿਜਲੀ ਵੀ ਬਚ ਜਾਂਦੀ ਆ, ਤਾਂ ਫਸਲ ਦੇ ਵਿੱਚੋਂ ਮੁਨਾਫਾ ਵੀ ਬਚ ਜਾਂਦਾ। ਤਾਂ ਪਰ ਪਾਣੀ ਦੀ ਖਪਤ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਝੋਨੇ ਦੀ ਫਸਲ ਦੇ ਵਿੱਚ, ਦਿਨ ਬਾ ਦਿਨ ਪਾਣੀ ਡੂੰਘਾ ਹੁੰਦਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਬਹੁਤ ਸਮੇਂ ਪਹਿਲਾਂ ਗਾਣੇ ਵੀ ਆ ਚੁੱਕੇ ਸੀ ਕਿ ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਹੀ ਛੱਡ ਦੇਣਾ। ਤਾਂ ਝੋਨਾ ਤਾਂ ਖੈਰ ਕਿਸਾਨ ਨਹੀਂ ਲਾਉਣਾ ਛੱਡ ਸਕਦਾ, ਕਿਉਂਕਿ ਝੋਨੇ ਦੇ ਉੱਤੇ ਹੀ ਕਿਸਾਨ ਦਾ ਸਾਰਾ ਕੁਝ ਨਿਰਭਰ ਹੁੰਦਾ। ਝੋਨੇ ਦੀ ਫਸਲ ਦੀ ਚੱਕ ਫਸਲੀ ਚੱਕਰ ਦੇ ਵਿੱਚੋਂ ਕਿਸਾਨ ਨਹੀਂ ਨਿਕਲ ਸਕਦਾ, ਕਿਉਂਕਿ ਦੂਜੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਨਹੀਂ ਆ।
ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ ਕਿਸਾਨ ਲਗਾਤਾਰ ਧਰਨੇ ਮੁਜ਼ਾਹਰੇ ਲਾ ਰਹੇ ਨੇ, ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹ ਜਿਹੜੇ ਧਰਨੇ ਪ੍ਰਦਰਸ਼ਨ ਨੇ ਉਹ ਇਸ ਵਾਰ ਤੇਰਾਂ ਮਹੀਨੇ ਲਗਾ ਕੇ ਕਿਸਾਨਾਂ ਨੂੰ ਖਾਲੀ ਹੱਥ ਮੁੜਨਾ ਪਿਆ। ਕਿਸਾਨ ਖੁਦ ਨਹੀਂ ਮੁੜੇ, ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਮੋੜਿਆ ਗਿਆ। ਪਰ ਹੁਣ ਕਿਸਾਨਾਂ ਦੇ ਲਈ ਨਿੱਤ ਨਵੇਂ ਐਲਾਨ ਜ਼ਰੂਰ ਹੋ ਰਹੇ ਨੇ। ਤਾਂ ਹੁਣ ਇਹ ਵੱਡਾ ਐਲਾਨ ਜ਼ਰੂਰ ਕਰ ਦਿੱਤਾ ਕਿ ਕਿਸਾਨਾਂ ਨੂੰ ਇਹ ਪੰਜਾਬ ਸਰਕਾਰ ਦੇ ਵੱਲੋਂ ਤੋਹਫਾ ਦਿੱਤਾ ਜਾ ਰਿਹਾ, ਜਿਹੜਾ ਕਿਸਾਨ ਸਿੱਧੀ ਬਿਜਾਈ ਕਰੇਗਾ ਪ੍ਰਤੀ ਏਕੜ ਪੰਦਰਾਂ ਸੌ ਰੁਪਏ ਦੀ ਮਦਦ ਕੀਤੀ ਜਾਵੇਗੀ। ਹਾਲਾਂਕਿ ਕਿਸਾਨ ਇਹ ਗੱਲ ਕਹਿੰਦੇ ਨੇ ਕਿ ਪੰਦਰਾਂ ਸੌ ਰੁਪਏ ਬਹੁਤ ਘੱਟ ਹੈ, ਪੰਜ ਹਜ਼ਾਰ ਰੁਪਏ ਜੇਕਰ ਪ੍ਰਤੀ ਏਕੜ ਤੁਸੀਂ ਕਰ ਦੋ ਤਾਂ ਫਿਰ ਕਿਸਾਨ ਸਿੱਧੀ ਬਿਜਾਈ ਜ਼ਰੂਰ ਕਰਨ ਬਾਰੇ ਵਿਚਾਰ ਕਰ ਸਕਦੇ ਨੇ। ਹਾਲਾਂਕਿ ਪਾਣੀ ਦੀ ਬਚਤ ਹੋ ਜਾਂਦੀ ਆ, ਪਰ ਕਹਿੰਦੇ ਫਸਲ ਓਨੀ ਚੰਗੀ ਨਹੀਂ ਹੁੰਦੀ, ਕਿਉਂਕਿ ਜਿਹੜੇ ਉਸ ਦੇ ਵਿੱਚ ਤੱਤ ਹੁੰਦੇ ਨੇ ਖੇਤਾਂ ਦੇ ਵਿੱਚ, ਉਹ ਸਾਰਾ ਕੁਝ ਜਿਹੜੀ ਮਿੱਟੀ ਆ ਉਹ ਉਸ ਦੇ ਉੱਤੇ ਬਹੁਤ ਸਾਰਾ ਨਿਰਭਰ ਕਰਦਾ ਸਾਰਾ ਕੁਝ ਫਸਲ ਦਾ। ਤਾਂ ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ, ਤਾਂ ਕੀ ਕਿਸਾਨ ਸਿੱਧੀ ਬਿਜਾਈ ਕਰਨਗੇ? ਕਿੰਨੇ ਕਿਸਾਨ ਪਿਛਲੇ ਸਾਲ ਦੇ ਮੁਕਾਬਲੇ